ਸਿਹਤ ਬੀਮਾ ਯੋਜਨਾ ਦੀ ਗੱਲ ਕਰਦੇ ਹਾਂ ਸਰ, ਬਾਈ ਤਰੀਕ ਨੂੰ ਲਾਗੂ ਕਰ ਦਿੱਤੀ ਗਈ, ਪਰ ਹੁਣ ਅੱਜ ਦੀ ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪੇ ਮੈਦਾਨ 'ਚ ਪਹੁੰਚ ਰਹੇ ਨੇ ਰਜਿਸਟ੍ਰੇਸ਼ਨਸ ਨੂੰ ਦੇਖਣ।
ਕੌਮੀ ਪੱਧਰ ਤੇ ਸਭ ਤੋਂ ਮਜ਼ਬੂਤ ਜਿਹੜੀ ਹੈਗੀ ਹੈ ਸਿਹਤ ਸੇਵਾ ਜਿਹੜੀ ਕਿ ਸ਼ੁਰੂ ਕੀਤੀ ਗਈ ਹੈ। ਇਲਾਜ ਦੀ ਵਜ੍ਹਾ ਕਰਕੇ ਕਿਸੇ ਨੂੰ ਪਰੇਸ਼ਾਨੀ ਨਹੀਂ ਆਏਗੀ। ਗਰੰਟੀਆਂ aamadmiparty ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਦਿੱਤੀਆਂ ਗਈਆਂ ਸੀ, ਹੁਣ ਉਹ ਦਾਅਵੇ ਜਿਹੜੇ ਹਕੀਕਤ 'ਚ ਬਦਲਦੇ ਨਜ਼ਰ ਆ ਰਹੇ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੀ ਲਾਈ ਹੋਈ ਪੈਟੀਸ਼ਨ ਬਾਰੇ, ਇਸ ਨੂੰ ਲੈ ਕੇ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਮਾਂ ਦਿੱਤਾ ਹੈ ਇੱਕ ਹਫ਼ਤੇ ਦਾ ਤੇ ਨੋਟਿਸ ਭੇਜਿਆ ਹੈ।
ਇੰਨਾ ਸਮਾਂ ਨਿਕਲ ਜਾਣ ਦੇ ਬਾਵਜੂਦ ਪੰਜਾਬੀਆਂ ਨੇ ਚੁਣ ਕੇ ਭੇਜਿਆ, ਹਲਕੇ ਦੇ ਲੋਕਾਂ ਨੇ ਵੱਡੀਆਂ ਵੋਟਾਂ ਨਾਲ ਚੁਣ ਕੇ ਭੇਜਿਆ, ਇਹ ਨਹੀਂ ਕਿ ਥੋੜੇ ਮਾਰਜਨ ਨਾਲ। ਤਾਂ ਸੰਵਿਧਾਨ ਦੇ ਅਧੀਨ ਹੀ ਉਹਨਾਂ ਨੇ ਜਿਹੜੀ ਹੈਗੀ ਹੈ ਪਾਰਲੀਮੈਂਟ ਮੈਂਬਰ ਵਜੋਂ ਜਿਹੜੀ ਚੋਣ ਲੜੀ ਔਰ ਜਿੱਤ ਕੇ ਆਏ। ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਬਕਾਇਦਾ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਮਾਮਲੇ ਬਾਰੇ ਫੈਸਲਾ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ news ਬਿਹਾਈਂਡ news ਪ੍ਰੋਗਰਾਮ। ਕਾਫੀ ਸਾਰੇ ਮੁੱਦੇ ਸਾਹਮਣੇ ਆਏ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਤਾਂ ਛੱਬੀ ਜਨਵਰੀ ਦੀ ਤਿਆਰੀਆਂ ਨੂੰ ਲੈ ਕੇ ਗੱਲ ਕਰਾਂਗੇ, ਇਸ ਤੋਂ ਇਲਾਵਾ ਚੰਡੀਗੜ੍ਹ ਦੀ ਮੇਅਰ ਚੋਣਾਂ ਨੂੰ ਲੈ ਕੇ ਗੱਲ ਕਰਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਅਗਲੇ ਫੈਸਲੇ ਨੂੰ ਲੈ ਕੇ ਗੱਲ ਕਰਾਂਗੇ। ਇਹਨਾਂ ਸਾਰੇ ਮੁੱਦਿਆਂ ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਅੱਜ ਦੇ ਪ੍ਰੋਗਰਾਮ ਤੇ।
ਮਿਹਰਬਾਨੀ ਬੀਬਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਜ਼ਿਕਰ ਕਰ ਰਹੇ ਹੋ, ਕਈ ਅਹਿਮ ਸਵਾਲ ਹੈ, ਲਓ ਇਹਨਾਂ ਮੁੱਦਿਆਂ ਨੂੰ ਆਪਾਂ ਹਾਜ਼ਰ ਹਾਂ।
ਜੀ ਜੀ ਸਰ, ਸਭ ਤੋਂ ਪਹਿਲਾਂ ਤਾਂ ਚੱਕ ਲੈਂਦੇ ਹਾਂ ਸਰ ਛੱਬੀ ਜਨਵਰੀ ਦਾ ਮੁੱਦਾ। ਗਣਤੰਤਰ ਦਿਵਸ ਦੀ ਤਿਆਰੀਆਂ ਚੱਲ ਰਹੀਆਂ ਨੇ ਤੇ ਸਿਕਿਉਰਿਟੀ ਕੜੀ ਕੀਤੀ ਜਾ ਰਹੀ ਹੈ, ਪਰ ਇਸ ਦੇ ਵਿਚਾਲੇ ਹੀ ਹੁਣ ਇੱਕ ਮਾਮਲਾ ਸਾਹਮਣੇ ਆਇਆ ਹੈ ਵੀ ਸਰਹੰਦ ਰੇਲਵੇ ਲਾਈਨ ਤੇ ਇੱਕ ਧਮਾਕਾ ਹੋਇਆ ਹੈ। ਹੁਣ ਭਾਵੇਂ ਧਮਾਕਾ ਛੋਟਾ ਹੈ, ਬਟ ਫਿਰ ਵੀ ਡਰ ਜ਼ਰੂਰ ਪੈਦਾ ਕਰ ਦਿੰਦਾ ਲੋਕਾਂ ਦੇ ਵਿੱਚ। ਇਸ ਨੂੰ ਲੈ ਕੇ ਕੀ ਕਹੋਗੇ ਸਰ?
ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਜਦੋਂ ਛੱਬੀ ਜਨਵਰੀ ਗਣਤੰਤਰ ਦਿਵਸ ਦੀ ਗੱਲ ਕਰਦੇ ਹਾਂ, ਸਾਡੇ ਦੇਸ਼ ਦੇ ਲਈ ਬੜਾ ਮਹਾਨ ਦਿਹਾੜਾ ਹੈ।
ਜੀ
ਆਪਾਂ ਵਾਰ-ਵਾਰ ਸੰਵਿਧਾਨ ਦੀ ਜ਼ਿਕਰ ਕਰਦੇ ਹਾਂ, ਪਾਰਲੀਮੈਂਟ ਦੇ ਅੰਦਰ ਹੋਈਏ, ਪਾਰਲੀਮੈਂਟ ਦੇ ਬਾਹਰ ਹੋਈਏ, ਤਾਂ ਹਮੇਸ਼ਾ ਹੀ ਸੰਵਿਧਾਨ ਦੀ ਗੱਲ ਕੀਤੀ ਜਾਂਦੀ ਹੈ, ਸੰਵਿਧਾਨ ਦੀ ਰਾਖੀ ਦੀ ਗੱਲ ਕੀਤੀ ਜਾਂਦੀ ਹੈ। ਕੋਈ ਤਰ੍ਹਾਂ ਕਹਿੰਦੇ ਆ ਕਿ ਅਸੀਂ ਸੰਵਿਧਾਨ ਦੀ ਰਾਖੀ ਲਈ ਲੜਾਈ ਲੜ ਰਹੇ ਹਾਂ ਤੇ ਹਾਕਮ ਤਰ੍ਹਾਂ ਕਹਿੰਦੇ ਆ ਕਿ ਸੰਵਿਧਾਨ ਨੂੰ ਅਸੀਂ ਸਹੀ ਢੰਗ ਨਾਲ ਲਾਗੂ ਕਰ ਰਹੇ ਹਾਂ।
ਜੀ
ਸੋ ਗਣਤੰਤਰ ਦਿਵਸ ਦਾ ਸਿੱਧੇ ਤੌਰ ਤੇ ਸਾਡੇ ਸੰਵਿਧਾਨ ਨਾਲ ਸੰਬੰਧ ਹੈ, ਮਹਾਨ ਦਿਹਾੜਾ ਹੈ, ਜਿਸ ਤੋਂ ਬਾਅਦ ਸਾਰੇ ਮੁਲਕ ਦਾ ਸਿਸਟਮ, ਪਾਰਲੀਮੈਂਟ, ਵਿਧਾਨ ਸਭਾਵਾਂ, ਹੇਠਾਂ ਹੇਠਲੀ ਪੱਧਰ ਤੱਕ, ਯਾਨੀ ਪੰਚਾਇਤ ਦੀ ਇਕਾਈ ਤੋਂ ਲੈ ਕੇ ਪਾਰਲੀਮੈਂਟ ਤੱਕ ਇਹ ਗਣਤੰਤਰ ਦਿਵਸ ਨਾਲ ਜੁੜਿਆ ਹੋਇਆ ਸਾਰਾ ਸਿਸਟਮ ਤੇ ਇਸ ਨੂੰ ਮਨਾਉਣ ਦੇ ਲਈ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਵੱਖ ਵੱਖ ਝਾਕੀਆਂ ਸੂਬਿਆਂ ਦੀਆਂ, ਫੌਜਾਂ ਦੀ ਪਰੇਡ, ਵੱਖ ਵੱਖ ਸੁਰੱਖਿਆ ਏਜੰਸੀਆਂ ਦਸਤਿਆਂ ਦੀ ਪਰੇਡ, ਵੱਡੀ ਪੱਧਰ ਤੇ ਪ੍ਰੋਗਰਾਮ ਸੂਬਿਆਂ ਦੇ ਵਿੱਚ ਇਸ ਤਰ੍ਹਾਂ ਸੂਬਾ ਪੱਧਰ ਦੇ ਪ੍ਰੋਗਰਾਮ ਮਨਾਏ ਜਾਣਗੇ।
ਜੀ।
ਇਸੇ ਢੰਗ ਦੇ ਨਾਲ ਸ਼ਹਿਰਾਂ ਦੇ ਅੰਦਰ, ਸਕੂਲਾਂ ਦੇ ਅੰਦਰ ਪੂਰਾ ਭਾਰਤ ਛੱਬੀ ਜਨਵਰੀ ਯਾਨੀ ਇੱਕ ਦਿਨ ਬਾਅਦ ਚ ਗਣਤੰਤਰ ਦਿਵਸ ਨਾਲ ਆਪਣੇ ਆਪ 'ਚ ਪੂਰੀ ਤਰ੍ਹਾਂ ਰੰਗਿਆ ਜਾਏਗਾ। ਕਿਉਂ? ਕਿਉਂਕਿ ਗਣਤੰਤਰ ਦਿਵਸ ਹੀ ਸਾਡੀ ਆਕਸੀਜਨ ਹੈ, ਗਣਤੰਤਰ ਦਿਵਸ ਹੀ ਸਾਡੀ ਸਾਂਝ ਹੈ, ਜਿਸ ਦੇ ਸਿਰ ਤੇ ਸਾਰਾ ਸਿਸਟਮ, ਜਿੱਦਾਂ ਮੈਂ ਕਿਹਾ ਪ੍ਰਧਾਨ ਮੰਤਰੀ ਤੋਂ ਲੈ ਕੇ ਪਿੰਡ ਦੇ ਸਰਪੰਚ ਹੋਣ ਤੱਕ ਗਣਤੰਤਰ ਦਿਵਸ ਨਾਲ ਜੁੜੀਆਂ ਹੋਈਆਂ ਤੰਦਾਂ,
ਜੀ।
ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਦੂਜਾ ਮਾਮਲਾ ਜਿੱਦਾਂ ਕਿਹਾ, ਕੋਈ ਸ਼ਰਾਰਤੀ ਤੱਤ ਹਮੇਸ਼ਾ ਅਜਿਹੇ ਮੌਕਿਆਂ ਦੀ ਤਾਕ 'ਤੇ ਰਹਿੰਦੇ ਕਿ ਜਦੋਂ ਉਹ ਆਪਣਾ ਕੋਈ ਨਾ ਕੋਈ ਇਸ ਤਰੀਕੇ ਨਾਲ ਮਾਹੌਲ ਜਿਹੜਾ ਗੜਬੜ ਵਾਲਾ ਪੈਦਾ ਕਰ ਸਕਣ। ਸਾਡੀਆਂ ਦੇਸ਼ ਦੀਆਂ ਸੁਰੱਖਿਆ ਏਜੰਸੀਆਂ, ਚਾਹੇ ਕੌਮੀ ਪੱਧਰ ਤੇ ਹੈ, ਸੂਬਾ ਪੱਧਰ ਦੀਆਂ ਪੁਲਿਸ ਪਾਰਟੀਆਂ, ਪੁਲਿਸ ਧਿਰਾਂ, ਵੱਖ ਵੱਖ ਏਜੰਸੀਆਂ, ਉਹ ਪੂਰੀ ਤਰ੍ਹਾਂ ਸਤਰਕ ਹੈ, ਚੌਕਸ ਹੈ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ, ਪੰਜਾਬ 'ਚ ਸਰਹੰਦ ਰੇਲਵੇ ਲਾਈਨ ਤੇ ਬੀਤੀ ਰਾਤ ਇੱਕ ਧਮਾਕਾ ਹੋਇਆ। ਪੁਲਿਸ ਪਾਰਟੀ ਨੇ ਮੌਕੇ ਤੇ ਜਾ ਕੇ ਇਨਵੈਸਟੀਗੇਸ਼ਨ ਕੀਤੀ ਹੈ, ਕਹਿੰਦੇ ਧਮਾਕਾ ਜ਼ਰੂਰ ਹੋਇਆ, ਪਰ ਅਜੇ ਇਹ ਕਹਿਣਾ ਮੁਸ਼ਕਲ ਹੈ ਕਿ ਕੋਈ ਵੱਡਾ ਕੋਈ ਅੱਤਵਾਦੀ ਕਾਰਵਾਈ ਹੈ ਜਾਂ ਸ਼ਰਾਰਤੀ ਸ਼ਰਾਰਤੀ ਤੱਤਾਂ ਦਾ ਤਾਂ ਕਾਰਵਾ ਹੈ ਹੀ ਹੈ। ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਸ਼ਰਾਰਤੀ ਤੱਤਾਂ ਵੱਲੋਂ ਹੀ ਕੀਤਾ ਗਿਆ, ਪਰ ਕੀ ਇਹਦੇ ਪਿੱਛੇ ਕੋਈ ਵੱਡਾ ਅੱਤਵਾਦੀ ਗਰੋਹ ਜਾਂ ਮਨਸ਼ਾ ਸੀ, ਇਹਦਾ ਪਤਾ ਲਾਉਣਾ ਅਜੇ ਬਾਕੀ ਹੈ।
ਜੀ
ਪਰ ਇਸ ਦੇ ਬਾਵਜੂਦ ਇਹ ਹੈ ਕਿ ਪੰਜਾਬ 'ਚ ਜਿਹੜੀ ਚੌਕਸੀ ਵਧਾ ਦਿੱਤੀ ਗਈ ਹੈ, ਜਿਹੜੇ ਵੱਡੇ ਰੇਲਵੇ ਸਟੇਸ਼ਨ ਹੈ ਜਿਵੇਂ ਬਠਿੰਡਾ, ਲੁਧਿਆਣਾ, ਇਹਨਾਂ ਰੇਲਵੇ ਸਟੇਸ਼ਨਾਂ 'ਤੇ ਤਲਾਸ਼ੀ ਵੀ ਲਈ ਜਾ ਰਹੀ ਹੈ। ਜਿਹੜੇ ਆ ਰਹੇ ਹੈ ਮੁਸਾਫਰ, ਉਹਨਾਂ ਦੇ ਲਈ ਵੀ ਇਸੇ ਤਰੀਕੇ ਨਾਲ ਰੇਲਵੇ ਸਟੇਸ਼ਨਾਂ ਦੀ ਚੌਕਸੀ, ਰੇਲਵੇ ਲਾਈਨਾਂ ਦੀ ਚੌਕਸੀ ਤੇ ਵੱਖ ਵੱਖ ਜਿੱਥੇ ਗਣਤੰਤਰ ਦਿਵਸ ਮਨਾਇਆ ਜਾਣਾ ਉਹਨਾਂ ਸਥਾਨਾਂ ਦੀ ਚੌਕਸੀ, ਸੁਰੱਖਿਆ ਦੇ ਵੱਡੇ ਇੰਤਜ਼ਾਮ ਕੀਤੇ ਜਾ ਰਹੇ ਆ। ਹਰ ਵਾਰ ਹਮੇਸ਼ਾ ਹੀ ਸੁਰੱਖਿਆ ਦੇ ਮਾਮਲੇ 'ਚ ਕਦੇ ਵੀ ਕੁਤਾਹੀ ਨਹੀਂ ਕੀਤੀ ਜਾਂਦੀ, ਚੌਕਸੀ ਰਹਿੰਦੀ ਰਹਿੰਦੀ ਹੈ। ਪਰ ਇਹ ਸਾਰੇ ਘਰ ਦੇ ਚੱਲਦੇ ਆਪਾਂ ਫੇਰ ਗਣਤੰਤਰ ਦਿਵਸ ਨੂੰ ਚੇਤੇ ਕਰਦੇ ਹਾਂ।
ਜੀ
ਸਾਡੇ ਦੇਸ਼ ਦੇ ਲਈ ਇੱਕ ਵੱਡਾ ਭਾਗਾਂ ਭਰਿਆ ਦਿਨ ਹੈ ਗਣਤੰਤਰ ਦਿਵਸ, ਜਿਹੜਾ ਸਾਡੇ ਸੰਵਿਧਾਨ ਨੂੰ, ਸਾਡੀ ਆਜ਼ਾਦੀ ਨੂੰ, ਸਭ ਕਾਸੇ ਨੂੰ ਸਮਰਪਿਤ ਹੈ। ਜੀ
ਜੀ ਸਹੀ ਕਿਹਾ ਤੁਸੀਂ ਸਿੱਧੂ ਸਾਹਿਬ। ਹੁਣ ਅੱਗੇ ਵਧਦੇ ਹਾਂ, ਸਿਹਤ ਬੀਮਾ ਯੋਜਨਾ ਦੀ ਗੱਲ ਕਰਦੇ ਹਾਂ ਸਰ। ਬਾਈ ਤਰੀਕ ਨੂੰ ਲਾਗੂ ਕਰ ਦਿੱਤੀ ਗਈ, ਪਰ ਹੁਣ ਅੱਜ ਦੀ ਜੇ ਗੱਲ ਕਰੀਏ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪੇ ਮੈਦਾਨ 'ਚ ਪਹੁੰਚ ਰਹੇ ਨੇ ਰਜਿਸਟ੍ਰੇਸ਼ਨਸ ਨੂੰ ਦੇਖਣ, ਸੁਪਰਵਾਈਜ਼ ਕਰਨ ਕਹਿ ਲਓ ਇੱਕ ਤਰੀਕੇ ਤੋਂ। ਤੇ ਇਸ ਬਾਰੇ ਕੀ ਕਹੋਗੇ ਸਰ ਵੀ ਇੰਨੇ ਵੱਡੇ ਪੱਧਰ ਤੇ ਇਹ ਬੀਮਾ ਲਾਂਚ ਕੀਤੀ ਗਈ ਹੈ ਤੇ ਹੁਣ ਇਸ ਨੂੰ ਲੈ ਕੇ ਲੋਕਾਂ ਦਾ ਕੀ ਰਿਐਕਸ਼ਨ ਹੈ ਤੇ ਸੀਐਮ ਮਾਨ ਦੇ ਮੈਦਾਨ 'ਚ ਪਹੁੰਚਣ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਮੁੱਖ ਮੰਤਰੀ ਸਿਹਤ ਯੋਜਨਾ ਵੱਡੀ ਪੱਧਰ ਤੇ ਜਿਸ ਤਰੀਕੇ ਨਾਲ ਆਗਾਜ਼ ਕੀਤਾ ਗਿਆ, ਜਦੋਂ ਇਹ ਪ੍ਰੋਗਰਾਮ ਲਾਂਚ ਕੀਤੀ ਗਈ ਹੈ, aamadmiparty ਦੇ ਸੁਪਰੀਮੋ ਅਰਵਿੰਦ kejriwal, ਮੁੱਖ ਮੰਤਰੀ bhagwantmann, aamadmiparty ਦੀ ਸੂਬਾਈ ਲੀਡਰਸ਼ਿਪ, ਕੌਮੀ ਪੱਧਰ ਦੀ ਲੀਡਰਸ਼ਿਪ ਸਾਰੇ ਉਸ ਸਮਾਗਮ 'ਚ ਹਾਜ਼ਰ ਸੀ।
ਜੀ ਜੀ ਜੀ
ਉਸ ਵੇਲੇ ਵੀ ਇਹੀ ਸੁਨੇਹਾ ਦਿੱਤਾ ਗਿਆ ਕਿ ਕੌਮੀ ਪੱਧਰ ਤੇ ਸਭ ਤੋਂ ਮਜ਼ਬੂਤ ਜਿਹੜੀ ਹੈਗੀ ਹੈ ਸਿਹਤ ਸੇਵਾ ਜਿਹੜੀ ਹੈਗੀ ਸ਼ੁਰੂ ਕੀਤੀ ਗਈ ਹੈ। ਹਰ ਪਰਿਵਾਰ ਦੇ ਲਈ ਦਸ ਲੱਖ ਰੁਪਏ ਦੀ ਸਿਹਤ ਯੋਜਨਾ ਨਾਲ ਜੁੜੀ ਹੋਈ ਗਰੰਟੀ ਹੈ ਕਿ ਤੁਸੀਂ ਸਿੱਧੇ ਤੌਰ ਤੇ ਆਪਣਾ ਕਾਰਡ ਲੈ ਕੇ ਜਾਓ ਕਿਸੇ ਹਸਪਤਾਲ, ਤੁਸੀਂ ਪ੍ਰਾਈਵੇਟ ਹਸਪਤਾਲ 'ਚ ਵੀ ਇਲਾਜ ਕਰਾ ਸਕਦੇ ਹੋ, ਸਰਕਾਰੀ ਹਸਪਤਾਲਾਂ 'ਚ ਤਾਂ ਇਲਾਜ ਹੋਣਾ ਹੀ ਹੋਣਾ ਹੈ। ਦਸ ਲੱਖ ਤੱਕ ਦੀ ਕਿਧਰੇ ਵੀ ਕਿਸੇ ਨੂੰ ਕੋਈ ਮਨਾਹੀ ਨਹੀਂ ਹੋਏਗੀ। ਔਰ ਇਹ ਵੱਡਾ ਇੱਕ ਤਰ੍ਹਾਂ ਦਾ, ਜਿੱਦਾਂ ਆਪਾਂ ਦੇਖਦੇ ਹਾਂ ਵੱਖ ਵੱਖ ਖੇਤਰਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਪਰਿਵਾਰਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਠੀਕ ਹੀ ਇਸ ਗੱਲ ਨੂੰ ਕਹਿੰਦੇ ਆ ਕਿ ਕਈ ਵਾਰੀ ਇੱਦਾਂ ਦੇ ਪਰਿਵਾਰ ਹੁੰਦੇ ਆ ਜਿਹੜੇ ਆਪਣੇ ਵੱਡਿਆਂ ਲਈ, ਬਜ਼ੁਰਗਾਂ ਲਈ ਜਾਂ ਕਿਸੇ ਬਿਮਾਰ ਲਈ ਇਲਾਜ ਕਰਾਉਣਾ ਵੀ ਬਹੁਤ ਮੁਸ਼ਕਲ ਸਮਝਦੇ ਆ ਔਰ ਉਡੀਕਿਆ ਜਾਂਦਾ ਇਸ ਗੱਲ ਲਈ ਕਿ ਕਦੋਂ ਕਿਸ ਤਰੀਕੇ ਨਾਲ ਕੁਦਰਤੀ ਉਹ ਵਿਅਕਤੀ ਜਿਹੜਾ ਬਿਮਾਰ ਆ ਉਸਦੀ ਮੌਤ ਹੋਏਗੀ। ਕਿਉਂ? ਕਿਉਂਕਿ ਉਹਨਾਂ ਕੋਲ ਇਲਾਜ ਦੀ ਇੰਨੀ ਸਮਰੱਥਾ ਨਹੀਂ ਹੁੰਦੀ, ਜਿੰਨੀ ਕੁ ਸਮਰੱਥਾ ਹੁੰਦੀ ਹੈ ਉਹਦੇ ਮੁਤਾਬਕ ਤਾਂ ਹਰ ਕੋਈ ਓੜ ਪੋੜ ਕਰਦਾ।
ਜੀ
ਪਰ ਹੁਣ ਕਹਿੰਦੇ ਇਲਾਜ ਦੀ ਵਜ੍ਹਾ ਕਰਕੇ ਕਿਸੇ ਨੂੰ ਪਰੇਸ਼ਾਨੀ ਨਹੀਂ ਆਏਗੀ। ਵੱਡੀ ਯੋਜਨਾ ਹੈ, ਇਸੇ ਕਰਕੇ ਆਪਾਂ ਕਹਿ ਰਹੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਆਪ ਸਾਰੀ ਯੋਜਨਾ ਦੀ ਨਿਗਰਾਨੀ ਕਰ ਰਹੇ ਹੈ, ਆਪ ਵੀ ਸਿਹਤ ਸੇਵਾ ਦੇ ਐਡਾ ਵੱਡਾ ਜਿਹੜਾ ਦਸ ਲੱਖ ਰੁਪਏ ਦਾ ਇੱਕ ਪੈਕੇਜ ਕਹਿ ਲਈਏ, ਲੋਕਾਂ ਨੂੰ ਵੱਡੀ ਰਾਹਤ ਵਾਲਾ ਪ੍ਰੋਗਰਾਮ ਦਿੱਤਾ ਗਿਆ।
ਜੀ
ਕੌਮੀ ਪੱਧਰ ਤੇ ਤਾਂ ਹੈ ਹੀ ਹੈ, ਪਰ ਪੰਜਾਬੀਆਂ ਲਈ ਇੱਕ ਬਹੁਤ ਵੱਡਾ ਸੁਨੇਹਾ ਹੈ ਕਿ ਸਿਹਤ ਲਈ ਸਰਕਾਰ ਤੁਹਾਡੇ ਕਿੰਨਾ ਇੰਤਜ਼ਾਮ ਕਰ ਰਹੀ ਹੈ, ਕਿਸ ਪੱਧਰ ਵੱਡੇ ਵੱਡੇ ਹਸਪਤਾਲਾਂ ਦੀ ਗੱਲ ਕੀਤੀ ਜਾ ਰਹੀ ਹੈ, ਸਰਕਾਰੀ ਹਸਪਤਾਲਾਂ ਦੀ ਗੱਲ ਕੀਤੀ ਜਾ ਰਹੀ ਹੈ, ਕਿਸ ਕਦਰ ਸਹੂਲਤਾਂ। ਔਰ ਇਸ ਸਿਸਟਮ ਨੂੰ ਇਹਨੇ ਸਕੀਮ ਨੂੰ ਇਹਨੇ ਚਾਅ ਨਾਲ ਜਾਣੀ ਲਾਂਚ ਕੀਤਾ ਜਾ ਰਿਹਾ। ਆਪਾਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਦਾ ਹਾਈ ਸਾਰਾ ਜੋ ਨਿਗਰਾਨੀ ਕਰ ਰਿਹਾ, ਜਿਨ੍ਹਾਂ ਦੀ ਜ਼ਿੰਮੇਵਾਰੀ ਹੈ। ਮੰਤਰੀ ਸਾਹਿਬਾਨ ਦੀ ਵੀ ਗੱਲ ਕਰੀ, ਅਮਨ ਅਰੋੜਾ ਆਪ ਦੇ ਪ੍ਰਧਾਨ ਵੀ ਹੈ ਔਰ ਕੈਬਨਿਟ ਮੰਤਰੀ ਵੀ ਹੈ, ਉਹ ਖੁਦ ਲੋਕਾਂ ਜਾ ਕੇ ਸਕੀਮ ਨੂੰ ਲਾਂਚ ਕਰ ਰਿਹਾ ਹੈ। ਇੱਦਾਂ ਹੀ ਕੈਬਨਿਟ ਮੰਤਰੀ ਭੁੱਲਰ ਮੈਂ ਦੇਖ ਰਿਹਾ ਸੀ, ਉਹ ਵੀ ਲਾਂਚ ਕਰ ਰਿਹਾ ਹੈ। ਕੈਬਨਿਟ ਮੰਤਰੀ ਕਟਾਰੂ ਚੱਕ ਉਹ ਵੀ ਜਿਹੜਾ ਪ੍ਰੋਗਰਾਮ 'ਚ ਲੱਗੇ ਹੋਏ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉਹ ਵੀ ਆਪਣੇ ਲੋਕਾਂ 'ਚ ਰਜਿਸਟ੍ਰੇਸ਼ਨ ਲਈ ਲੱਗੇ ਹੋਏ ਹੈ।
ਜੀ
ਸੋ ਇੱਕ ਵੱਡੀ ਪੱਧਰ ਤੇ ਸੁਨੇਹਾ ਕਿ ਪੂਰੀ ਦੀ ਪੂਰੀ ਕੈਬਨਿਟ ਲਈ ਜਿੱਦਾਂ ਹੁੰਦਾ ਨਾ ਕਿ ਵੀ ਇੱਕ ਚਾਅ ਹੁੰਦਾ, ਇੱਕ ਵੱਡੀ ਸਕੀਮ ਲੈ ਕੇ ਆਏ ਆ ਪੰਜਾਬੀਆਂ ਦੇ ਲਈ, ਇਸੇ ਤਰੀਕੇ ਦੇ ਨਾਲ ਪੱਬਾਂ ਭਾਰ ਚਾਹੇ ਸਰਕਾਰ ਹੈ, ਚਾਹੇ aamadmiparty ਦੇ ਵਰਕਰ ਹੈ, ਚਾਹੇ ਉਹਨਾਂ ਦੇ ਹਮਾਇਤੀ ਹੈ, ਇਸ ਪ੍ਰੋਗਰਾਮ ਦੀ ਰਜਿਸਟ੍ਰੇਸ਼ਨ ਲਈ ਲੱਗੇ ਹੋਏ ਆ। ਔਰ ਜਿਵੇਂ ਰਜਿਸਟ੍ਰੇਸ਼ਨ ਹੋਏਗੀ ਉਹ ਤੋਂ ਅਗਲੇ ਪੜਾਅ ਸ਼ੁਰੂ ਹੋ ਜਾਣਗੇ, ਕਾਰਡ ਬਣਨਗੇ, ਹਸਪਤਾਲਾਂ 'ਚ ਇਲਾਜ ਸ਼ੁਰੂ ਹੋ ਜਾਏਗਾ। ਇੱਕ ਵੱਡਾ ਸੁਨੇਹਾ ਦਿੱਤਾ ਜਾ ਰਿਹਾ, ਜਾਣੀ ਕਿਹਾ ਜਾ ਰਿਹਾ ਜਿਹੜੀਆਂ ਗਰੰਟੀਆਂ aamadmiparty ਵੱਲੋਂ ਸੱਤਾ 'ਚ ਆਉਣ ਤੋਂ ਪਹਿਲਾਂ ਦਿੱਤੀਆਂ ਗਈਆਂ ਸੀ, ਹੁਣ ਉਹ ਦਾਅਵੇ ਜਿਹੜੇ ਹਕੀਕਤ 'ਚ ਬਦਲਦੇ ਨਜ਼ਰ ਆ ਰਹੇ ਆ। ਤੇ ਪਾਰਟੀ ਹਾਈ ਕਮਾਂਡ ਨੇ ਲੀਡਰਸ਼ਿਪ ਜਦੋਂ ਉੱਥੇ ਸੰਬੋਧਨ ਕਰ ਰਹੇ ਸਮਾਗਮ ਨੂੰ, ਉਸ ਵੇਲੇ ਗੱਲਾਂ ਕਹੀਆਂ ਗਈਆਂ ਕਿ ਬਿਜਲੀ ਬਾਰੇ ਮੁਫਤ ਬਿਜਲੀ ਦੀ ਗੱਲ ਕੀਤੀ ਸੀ, ਲਾਗੂ ਹੋਈ ਕਿ ਨਹੀਂ ਹੋਈ।
ਜੀ
ਇਸੇ ਤਰੀਕੇ ਨਾਲ ਸਿੱਖਿਆ ਸਕੀਮਾਂ ਦੀਆਂ ਗੱਲਾਂ ਕੀਤੀਆਂ ਗਈਆਂ ਸੀ, ਸਿੱਖਿਆ ਸੁਧਾਰ ਹੋਇਆ ਕਿ ਨਹੀਂ ਹੋਇਆ, ਨਸ਼ਿਆਂ ਵਿਰੁੱਧ ਲੜਾਈ ਜੰਗ ਜਿਸ ਤਰੀਕੇ ਨਾਲ ਲੜੀ ਜਾ ਰਹੀ ਹੈ, ਉਹ ਵੀ ਵਾਅਦਾ ਪੂਰਾ ਕੀਤਾ ਗਿਆ। ਹੁਣ ਇਸੇ ਢੰਗ ਨਾਲ ਕਹਿੰਦੇ ਸਿਹਤ ਦੇ ਖੇਤਰ ਦੇ ਅੰਦਰ ਵੀ ਜਿਹੜਾ ਤੁਹਾਡੇ ਨਾਲ ਵਾਅਦਾ ਕੀਤਾ ਗਿਆ ਸੀ ਪੰਜਾਬੀਆਂ ਨਾਲ, ਉਸ ਵਾਅਦੇ ਨੂੰ ਹੁਣ ਅਮਲੀ ਅੰਜਾਮ ਤੱਕ ਪਹੁੰਚਾਇਆ ਜਾ ਰਿਹਾ। ਸੋ ਵੱਡਾ ਸੁਨੇਹਾ ਸਰਕਾਰ ਤੇ aamadmiparty ਲੋਕਾਂ 'ਚ ਲੈ ਕੇ ਜਾ ਰਿਹਾ ਕਿ ਅਸੀਂ ਤੁਹਾਡੀ ਸਿਹਤ ਦੇ ਲਈ ਕਿੰਨਾ ਵੱਡਾ ਉਪਰਾਲਾ ਔਰ ਜੋ ਵਾਅਦਾ ਕੀਤਾ ਸੀ ਉਸ ਵਾਅਦੇ ਨੂੰ ਅਮਲੀ ਜਾਮਾ ਪਹਿਨਾਇਆ ਜਾ ਚੁੱਕਾ ਹੈ। ਜੀ।
ਜੀ ਸਰ, ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਲਾਈ ਹੋਈ ਪੈਟੀਸ਼ਨ ਬਾਰੇ। ਇਸ ਨੂੰ ਲੈ ਕੇ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਮਾਂ ਦਿੱਤਾ ਹੈ ਇੱਕ ਹਫ਼ਤੇ ਦਾ ਤੇ ਨੋਟਿਸ ਭੇਜਿਆ ਹੈ ਇਸੇ ਪਟੀਸ਼ਨ ਨੂੰ ਲੈ ਕੇ। ਤੇ ਹੁਣ ਕੀ ਲੱਗਦਾ ਹੈ ਸਰ ਵੀ ਪਾਰਲੀਮੈਂਟ ਸੈਸ਼ਨ ਵਿੱਚ ਉਹਨਾਂ ਨੂੰ ਬੋਲਣ ਦਾ ਮੌਕਾ ਮਿਲੇਗਾ? ਵਿੰਟਰ ਸੈਸ਼ਨ 'ਚ ਤਾਂ ਉਡੀਕ ਜਾਰੀ ਸੀ, ਪਰ ਉਹ ਉਡੀਕ ਹੀ ਬਣ ਕੇ ਰਹਿ ਗਈ। ਪਰ ਹੁਣ ਕੀ ਲੱਗਦਾ ਹੈ ਸਰ, ਕੀ ਸਥਿਤੀ ਹੈ?
ਬਿਲਕੁਲ ਅਹਿਮ ਸਵਾਲ ਹੈ। ਦੇਖੋ, ਵੈਸੇ ਤਾਂ ਸਮੁੱਚੇ ਪੰਜਾਬੀਆਂ ਦੀਆਂ ਇਸ ਗੱਲ ਦੇ ਨਜ਼ਰਾਂ ਲੱਗੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਪਾਰਲੀਮੈਂਟ ਮੈਂਬਰ ਹੈ, ਕੀ ਉਹਨਾਂ ਨੂੰ ਪਾਰਲੀਮੈਂਟ ਦੇ ਅੰਦਰ ਜਾ ਕੇ ਆਪਣੀ ਗੱਲ ਕਹਿਣ ਦਾ ਮੌਕਾ ਮਿਲੇਗਾ ਕਿ ਨਹੀਂ ਮਿਲੇਗਾ।
ਜੀ।
ਪਿਛਲੇ ਕਈ ਸੈਸ਼ਨ ਨਿਕਲ ਗਏ, ਜਾਣੀ ਕਿਹਾ ਜਾ ਰਿਹਾ ਹੈ ਕਾਨੂੰਨ ਮੁਤਾਬਕ ਤਾਂ ਇਹ ਹੈ ਕਿ ਤਕਰੀਬਨ ਸੱਠ ਦੇ ਕਰੀਬ ਜੇ ਬੈਠਕਾਂ 'ਚ ਬਗੈਰ ਇਜਾਜ਼ਤ ਦੇ ਕੋਈ ਪਾਰਲੀਮੈਂਟ ਮੈਂਬਰ ਗੈਰ ਹਾਜ਼ਰ ਰਹਿੰਦਾ ਤਾਂ ਉਹਦੀ ਮੈਂਬਰਸ਼ਿਪ ਨੂੰ ਹੀ ਖਤਰਾ ਖੜਾ ਹੋ ਜਾਂਦਾ ਹੈ। ਪਰ ਇਹਨਾਂ ਤੇ ਗੱਲ ਲਾਗੂ ਨਹੀਂ ਹੁੰਦੀ ਕਿਉਂਕਿ ਬੱਤੀ ਬੈਠਕਾਂ ਨਿਕਲੀਆਂ ਇਹਨਾਂ ਦੇ ਪਾਰਲੀਮੈਂਟ ਮੈਂਬਰ ਚੁਣੇ ਜਾਣ ਤੋਂ ਬਾਅਦ, ਤੇ ਬੱਤੀ ਬੈਠਕਾਂ ਦੇ ਵਿੱਚ ਵੀ ਇਹਨਾਂ ਨੇ ਪਰਮਿਸ਼ਨ ਮੰਗੀ ਸੀ। ਪਰਮਿਸ਼ਨ ਮਿਲਣੀ ਨਾ ਮਿਲਣੀ ਵੱਖਰੀ ਗੱਲ ਹੈ, ਪਰ ਇਹਨਾਂ ਵੱਲੋਂ ਇਜਾਜ਼ਤ ਮੰਗੀ ਗਈ ਸੀ, ਇਸ ਕਰਕੇ ਇਹਨਾਂ ਤੇ ਸ਼ਰਤ ਲਾਗੂ ਨਹੀਂ ਹੁੰਦੀ। ਪਰ ਦੂਜੀ ਅਹਿਮ ਗੱਲ ਇਹ ਹੈ ਕਿ ਇੰਨਾ ਸਮਾਂ ਨਿਕਲ ਜਾਣ ਦੇ ਬਾਵਜੂਦ ਪੰਜਾਬੀਆਂ ਨੇ ਚੁਣ ਕੇ ਭੇਜਿਆ, ਹਲਕੇ ਦੇ ਲੋਕਾਂ ਨੇ ਵੱਡੀਆਂ ਵੋਟਾਂ ਨਾਲ ਚੁਣ ਕੇ ਭੇਜਿਆ, ਇਹ ਨਹੀਂ ਕਿ ਥੋੜੇ ਮਾਰਜਨ ਨਾਲ। ਤੇ ਉਸ ਨੇਤਾ ਨੂੰ, ਪਾਰਲੀਮੈਂਟ ਮੈਂਬਰ ਨੂੰ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਹੋਇਆ ਹੈ। ਉਹਨਾਂ ਤੇ ਜਿਹੜਾ ਕੇਸ ਹੈਗਾ ਉਹ ਇੱਕ ਵੱਖਰਾ ਮੁੱਦਾ ਹੈ।
ਜੀ
ਪਰ ਇੱਕ ਨੁਮਾਇੰਦਗੀ ਜਦੋਂ ਆਪਾਂ ਸੰਵਿਧਾਨ ਦੀ ਗੱਲ ਕਰਕੇ ਹਟੇ ਹਾਂ ਤਾਂ ਸੰਵਿਧਾਨ ਦੇ ਅਧੀਨ ਹੀ ਉਹਨਾਂ ਨੇ ਜਿਹੜੀ ਹੈਗੀ ਹੈ ਪਾਰਲੀਮੈਂਟ ਮੈਂਬਰ ਵਜੋਂ ਜਿਹੜੀ ਚੋਣ ਲੜੀ ਔਰ ਜਿੱਤ ਕੇ ਆਏ। ਤੇ ਹੁਣ ਉਹਨਾਂ ਨੇ ਫੇਰ ਪੰਜਾਬ ਤੇ ਹਰਿਆਣਾ ਬਾਈ ਹਾਈ ਕੋਰਟ ਦਾ ਬੂਹਾ ਖੜਕਾਇਆ ਕਿ ਵੀ ਮੈਨੂੰ ਮੌਕਾ ਦਿੱਤਾ ਜਾਵੇ ਪਾਰਲੀਮੈਂਟ ਸੈਸ਼ਨ ਅਟੈਂਡ ਕਰਨ ਦਾ। ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਬਕਾਇਦਾ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਗਿਆ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਇਸ ਮਾਮਲੇ ਬਾਰੇ ਫੈਸਲਾ ਦਿੱਤਾ ਜਾਵੇ ਕਿ ਕੀ ਜਿਹੜਾ ਹੈਗਾ ਪੰਜਾਬ ਸਰਕਾਰ ਵਾਜਬ ਸਮਝਦੀ ਹੈ, ਭਾਈ ਅੰਮ੍ਰਿਤਪਾਲ ਜਿਹੜਾ ਹੈਗਾ ਪਾਰਲੀਮੈਂਟ ਸੈਸ਼ਨ ਅਟੈਂਡ ਕਰ ਸਕਦੇ ਆ। ਬਹੁਤ ਕੁਝ ਜਾਣੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਨੋਟਿਸ ਬਿਲਕੁਲ ਗਿਆ, ਪਰ ਪੰਜਾਬ ਸਰਕਾਰ ਦਾ ਕੀ ਰਵੱਈਆ ਹੋਏਗਾ, ਇਹਦੇ ਤੇ ਕਾਫੀ ਕੁਝ ਨਿਰਭਰ ਕਰੇਗਾ। ਆਪਾਂ ਜਾਣਦੇ ਹਾਂ ਕਿ ਪਿੱਛੇ ਪੰਜਾਬ ਸਰਕਾਰ ਦਾ ਹਮੇਸ਼ਾ ਹੀ ਇਹ ਇਸ ਮਾਮਲੇ ਸਟੈਂਡ ਰਿਹਾ ਕਿ ਜੇ ਭਾਈ ਅੰਮ੍ਰਿਤਪਾਲ ਨੂੰ ਬਾਹਰ ਆਉਣ ਦਾ ਮੌਕਾ ਦਿੱਤਾ ਗਿਆ ਪੈਰੋਲ ਤੇ, ਤਾਂ ਉਹਨਾਂ ਵੱਲੋਂ ਜਿਹੜੇ ਬਿਆਨਬਾਜ਼ੀ ਕੀਤੀ ਜਾਏਗੀ, ਜੋ ਗੱਲਬਾਤ ਕੀਤੀ ਜਾਏਗੀ, ਉਹਦੇ ਨਾਲ ਪੰਜਾਬ 'ਚ ਇੱਕ ਗੜਬੜ ਜਾਣੀ ਗੈਰ ਯਕੀਨੀ ਕਹਿ ਲਓ, ਬੇਚੈਨੀ ਦਾ ਮਾਹੌਲ ਪੈਦਾ ਹੋਏਗਾ।
ਜੀ
ਇਸ ਕਰਕੇ ਇਹਨਾਂ ਨੂੰ ਪੈਰੋਲ ਤੇ ਲਿਆਉਣਾ ਵਾਜਬ ਨਹੀਂ ਹੈ। ਇਹ ਲਗਾਤਾਰ ਪੰਜਾਬ ਸਰਕਾਰ ਦਾ ਪਿਛਲਾ ਸਟੈਂਡ ਹੈ, ਪਰ ਹੁਣ ਕਿਸ ਤਰੀਕੇ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਅੱਗੇ ਜਿਹੜਾ ਜਵਾਬ ਮੰਗਿਆ ਗਿਆ, ਕੀ ਜਵਾਬ ਮੁਹੱਈਆ ਕਰਦੇ ਆ, ਕੀ ਜਵਾਬ ਮਿਲੇਗਾ, ਉਹ ਉਸ ਮੁਤਾਬਕ ਉਹਦੇ ਆਧਾਰ ਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਕੀ ਫੈਸਲਾ ਦਿੰਦੇ ਆ।
ਜੀ
ਪਰ ਇਹ ਜ਼ਰੂਰ ਹੈ ਇੱਕ ਹਫ਼ਤੇ ਦਾ ਸਮਾਂ ਹੈ, ਇੱਕ ਹਫ਼ਤੇ ਦੇ ਵਿੱਚ ਵੀ ਜਿਹੜਾ ਕੋਈ ਦਿਨ ਤਾਂ ਨਿਕਲ ਹੀ ਗਏ ਹੈ, ਫੈਸਲਾ ਹੋਏਗਾ।
ਜੀ ਜੀ
ਔਰ ਆਪਾਂ ਸਾਰੇ ਜਾਣਦੇ ਹਾਂ ਕਿ ਅਠਾਈ ਜਨਵਰੀ ਨੂੰ ਬਕਾਇਦਾ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਰਿਹਾ ਹੈ। ਜਿਹੜੇ ਭਾਈ ਅੰਮ੍ਰਿਤਪਾਲ ਦੇ ਹਮਾਇਤੀ ਹੈ, ਪ੍ਰਸ਼ੰਸਕ ਹੈ, ਉਹ ਚਾਹੁੰਦੇ ਹੈ ਕਿ ਸਾਡਾ ਚੁਣਿਆ ਹੋਇਆ ਨੁਮਾਇੰਦਾ ਪਾਰਲੀਮੈਂਟ ਜਾਵੇ ਤੇ ਸਾਡੇ ਹੱਕਾਂ ਦੀ ਆਵਾਜ਼, ਸਾਡੇ ਹੱਕਾਂ ਦੀ ਗੱਲ ਕਰੇ। ਹਾਲਾਂਕਿ ਜਦੋਂ ਆਪਾਂ ਗੱਲ ਕਰਦੇ ਹਾਂ ਅਦਾਲਤ ਦੀ, ਅਦਾਲਤ ਦੇ ਅੰਦਰ ਬਕਾਇਦਾ ਉਹਨਾਂ ਦੇ ਐਡਵੋਕੇਟ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਸੰਵਿਧਾਨ 'ਚ ਰਹਿ ਕੇ ਆਪਣੇ ਲੋਕਾਂ ਦੀ ਮਸਲਿਆਂ ਦੀ ਗੱਲ ਕਰਨਾ ਚਾਹੁੰਦੇ ਹੈ, ਨਸ਼ਿਆਂ ਦੀ ਗੱਲ ਕਰਨਾ ਚਾਹੁੰਦੇ ਹੈ, ਕਿਸ ਤਰੀਕੇ ਨਾਲ ਰੋਕਣ ਦੀ ਲੋੜ ਹੈ, ਆਪਣੇ ਹਲਕੇ ਦੇ ਵਿਕਾਸ ਦੇ ਫੰਡਾਂ ਦੀ ਗੱਲ ਕਰਨੀ ਚਾਹੁੰਦੇ ਆ, ਕਿਉਂਕਿ ਨਾ ਤਾਂ ਉਹਨਾਂ ਦੇ ਫੰਡ ਜਾਰੀ ਹੋ ਪਾ ਰਹੇ ਆ ਤੇ ਨਾ ਹੀ ਵਿਕਾਸ ਦੀ ਕੋਈ ਗੱਲ ਕਰ ਰਹੇ ਆ, ਕਿਉਂਕਿ ਉਸ ਹਲਕੇ ਦਾ ਪਾਰਲੀਮੈਂਟ ਮੈਂਬਰ ਹੀ ਤਾਂ ਜੇਲ੍ਹ 'ਚ ਬੈਠਾ ਹੈ ਤੇ ਨੁਮਾਇੰਦਗੀ ਕੌਣ ਕਰੇਗਾ।
ਜੀ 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 ਜੀ
ਦੇਖਿਆ ਜਾਏਗਾ ਕਿ ਅਗਲੇ ਦਿਨਾਂ 'ਚ ਪੰਜਾਬ ਸਰਕਾਰ ਕੀ ਜਵਾਬ ਦਾਇਰ ਕਰਦੀ ਹੈ ਔਰ ਉਸ ਮੁਤਾਬਕ ਅਦਾਲਤ ਵੱਲੋਂ ਫੈਸਲਾ ਕੀ ਲਿਆ ਜਾਏਗਾ। ਜੀ
ਜੀ ਸਰ, ਨਵੀਂ akalidal ਪਾਰਟੀ ਦੀ ਹੁਣ ਗੱਲ ਕਰਾਂਗੇ। ਇਹਨਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ, ਤੇ ਹੁਣ ਕਮੇਟੀ ਦਾ ਕੀ ਮਕਸਦ ਹੈ ਸਰ, ਤੇ ਕੀ ਕਿਹੜੇ-ਕਿਹੜੇ ਮੁੱਦੇ ਚੱਕੇ ਜਾਣਗੇ ਇਹਨਾਂ ਵੱਲੋਂ?
ਦੇਖੋ, ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਜਿਹੜਾ akalidal ਹੈ, ਬੇਸ਼ੱਕ ਥੋੜਾ ਹੌਲੀ ਰਫ਼ਤਾਰ ਨਾਲ ਚੱਲ ਰਿਹਾ, ਪਰ ਉਹ ਕਹਿੰਦੇ ਅਸੀਂ ਆਪਣੇ ਸਿਸਟਮ ਮੁਤਾਬਕ ਕੰਮ ਕਰ ਰਹੇ ਹਾਂ। ਹੁਣ ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਹੈ, ਇਹਦੇ ਪਾਰਟੀ ਦੇ ਕੱਦਾਵਰ ਆਗੂ ਨੇ, ਜਿੱਦਾਂ ਮਨਪ੍ਰੀਤ ਦਿਆਲੀ ਦਾ ਆਪਾਂ ਜ਼ਿਕਰ ਕਰ ਸਕਦੇ ਹਾਂ, ਇੱਦਾਂ ਹੀ ਬਲਦੇਵ ਸਿੰਘ ਵਡਾਲਾ, ਉਹਨਾਂ ਦਾ ਜ਼ਿਕਰ ਕਰ ਸਕਦੇ ਹਾਂ।
ਜੀ।
ਇਸੇ ਤਰੀਕੇ ਨਾਲ ਹੋਰ ਵੀ ਜਿਹੜੇ ਆਗੂ ਜਥੇਦਾਰ ਸੁੱਚਾ ਸਿੰਘ ਛੋਟੇਪੁਰ ਨੇ, ਉਹ ਵੀ ਇਸ ਦੇ ਮੈਂਬਰ ਨੇ। ਇੱਦਾਂ ਹੀ ਜਿਹੜਾ ਹੈਗਾ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਉਹ ਵੀ ਇਸ ਦੇ ਮੈਂਬਰ ਹੈ। ਇਹ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਇਹਦਾ ਮਕਸਦ ਇਹ ਹੈ ਕਿ ਜਿਹੜੀਆਂ ਦੂਜੀਆਂ ਪੰਥਕ ਧਿਰਾਂ ਜਾਂ ਪੋਲੀਟੀਕਲ ਪਾਰਟੀਆਂ ਵੀ ਆਪਾਂ ਕਹਿ ਸਕਦੇ ਹਾਂ, ਉਹਨਾਂ ਨਾਲ ਤਾਲਮੇਲ ਕਰਕੇ ਆ ਰਹੀ ਵਿਧਾਨ ਸਭਾ ਦੀ ਚੋਣ ਲਈ ਕਿਸ ਤਰ੍ਹਾਂ ਦਾ ਇੱਕ ਗੱਠਜੋੜ, ਇੱਕ ਪਲੇਟਫਾਰਮ ਬਣਾਇਆ ਜਾ ਸਕਦਾ ਹੈ, ਕਿਉਂਕਿ ਵਾਰਿਸ ਪੰਜਾਬ ਨਾਲ ਇਹਨਾਂ ਦਾ ਪਹਿਲਾਂ ਹੀ ਆਪਸੀ ਸਹਿਯੋਗ ਚੱਲ ਰਿਹਾ, ਪਰ ਇੱਕ ਢੰਗ ਨਾਲ ਜਿਹੜਾ ਗੱਠਜੋੜ ਬਣਨਾ ਹੋਰ ਗੱਲ ਹੁੰਦੀ ਹੈ, ਇੱਕ ਮਦਦ ਦੇਣੀ ਕਿਸੇ ਮੁੱਦੇ ਦੇ ਉੱਤੇ ਇੱਕ ਵੱਖਰਾ ਮਾਮਲਾ ਹੁੰਦਾ। ਹੁਣ ਇਹ ਪੰਜ ਮੈਂਬਰੀ ਕਮੇਟੀ 'ਚ ਜਿਹੜੇ ਪਾਰਟੀ ਨੇ ਆਗੂ ਲਏ ਹੈ, ਬੜੇ ਸੁਲਝੇ ਹੋਏ, ਸੰਜੀਦਾ, ਤਜਰਬੇਕਾਰ ਆਗੂ ਹੈ। ਆਉਣ ਵਾਲੇ ਦਿਨਾਂ 'ਚ ਕਿਹੜੀਆਂ-ਕਿਹੜੀਆਂ ਪਾਰਟੀਆਂ ਨਾਲ ਇਹਨਾਂ ਦੀ ਗੱਲਬਾਤ ਹੋਏਗੀ, ਪਰ ਇਹ ਜ਼ਰੂਰ ਹੈ ਕਿ ਜਿਸ ਕਦਰ ਇਹਨਾਂ ਨੇ ਕਮੇਟੀ ਬਣਾਈ ਹੈ, ਉਮੀਦ ਕੀਤੀ ਜਾਂਦੀ ਹੈ ਕਿ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਇਲੈਕਸ਼ਨਸ ਆਉਣਗੀਆਂ, ਉਸ ਤੋਂ ਪਹਿਲਾਂ ਇੱਕ ਵੱਖਰਾ ਪਲੇਟਫਾਰਮ ਬਣਦਾ ਨਜ਼ਰ ਆ ਰਿਹਾ। ਸੋ ਅੱਗੇ ਦੀ ਤਰ੍ਹਾਂ ਹੁਣ ਪੰਜਾਬ 'ਚ ਇੱਕ ਨਵੀਂ ਧਿਰ ਵੀ ਆਏਗੀ। ਪਹਿਲਾਂ ਸੀ ਭਾਜਪਾ ਸੀ, akalidal ਗੱਠਜੋੜ ਵੀ ਰਿਹਾ, ਅਲੱਗ-ਅਲੱਗ ਵੀ ਰਹੇ ਆ। aamadmiparty ਦਾ ਆਪਾਂ ਜ਼ਿਕਰ ਕਰਦੇ ਹਾਂ, ਸੱਤਾ 'ਚ ਨੇ ਹੁਣ ਵੀ congress ਪਾਰਟੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਹੁਣ ਪੁਨਰ ਸੁਰਜੀਤ akalidal ਜਿਹੜਾ ਹੈ, ਜਿਹਦੀ ਅਗਵਾਈ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਆ, ਉਹ ਪੰਜ ਮੈਂਬਰੀ ਕਮੇਟੀ ਬਣਨ ਤੋਂ ਬਾਅਦ ਕੀ ਕੋਈ ਵੱਡਾ ਪਲੇਟਫਾਰਮ ਪੰਜਾਬ 'ਚ ਬਦਲ ਪੇਸ਼ ਕਰ ਸਕੇਗਾ, ਇਸ ਤੇ ਨਜ਼ਰਾਂ ਵੀ ਬਣੀਆਂ ਰਹਿਣਗੀਆਂ।
ਜੀ
ਪਰ ਇੱਕ ਅਹਿਮ ਮਾਮਲਾ ਹੈ ਕਿ ਪੰਥਕ ਮੁੱਦਿਆਂ ਨਾਲ ਜਿਹੜੇ ਜੁੜੇ ਹੋਏ ਲੋਕ ਹੈ, ਪੰਥਕ ਧਿਰਾਂ, ਕੀ ਉਹ akalidal ਜਿਹੜਾ ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਹੇ ਆ ਉਸ ਪਾਸੇ ਵੱਲ ਜਾਣਗੇ ਜਾਂ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਗੱਠਜੋੜ ਦੀ ਕੋਸ਼ਿਸ਼ ਕਰ ਰਹੇ ਆ ਉਸ ਪਾਸੇ ਵੱਲ ਵਧਣਗੇ। ਸੋ ਕੇਵਲ ਪੋਲੀਟੀਕਲ ਮਾਮਲਾ ਨਹੀਂ, ਮੈਂ ਕਹਾਂਗਾ ਕਿ ਇੱਕ ਪੰਥਕ ਮੁੱਦਾ ਵੀ ਦੇਖਿਆ ਜਾਏਗਾ ਕਿ ਕਿਹੜੀ ਧਿਰ ਜਿਹੜੀ ਹੈਗੀ ਹੈ ਪੰਜਾਬੀਆਂ ਵੱਲੋਂ ਪ੍ਰਵਾਨ ਕੀਤੀ ਜਾਏਗੀ। ਜੀ
ਜੀ ਸਰ, ਨਵੀਂ akalidal ਪਾਰਟੀ ਦੀ ਤਾਂ ਆਪਾਂ ਗੱਲ ਕੀਤੀ ਹੈ, ਹੁਣ akalidal ਪਾਰਟੀ ਦੀ ਗੱਲ ਕਰਦੇ ਹਾਂ। ਇਹਨਾਂ ਇੱਥੇ ਮੀਟਿੰਗ ਕੀਤੀ ਗਈ ਸੀ ਇਹਨਾਂ ਵੱਲੋਂ ਅੱਜ, ਤੇ ਇਹ ਮੀਟਿੰਗ ਜ਼ਿਲ੍ਹਾ ਪ੍ਰਧਾਨਾਂ ਦੀ ਸੀਗੀ। ਕੀ ਮਕਸਦ ਸੀ ਮੀਟਿੰਗ ਦਾ?
ਦੇਖੋ, ਆਪਾਂ ਅੱਜ ਦਾ ਜ਼ਿਕਰ ਕੀਤਾ ਹੈ ਸ਼੍ਰੋਮਣੀ akalidal ਜੀ ਦੇ ਅਗਵਾਈ sukhbirbadal ਹੋਣੀ ਕਰ ਰਹੇ ਆ। ਉਹਨਾਂ ਦੇ ਅੱਜ ਜਿਹੜੇ ਜ਼ਿਲ੍ਹਾ ਜਥੇਦਾਰ ਆ ਉਹਨਾਂ ਦੀ ਤੇ ਪਾਰਟੀ ਦੇ ਹਲਕਾ ਇੰਚਾਰਜਾਂ ਦੀ ਇੱਕ ਮੀਟਿੰਗ ਸੀ ਚੰਡੀਗੜ੍ਹ 'ਚ।
ਜੀ
ਉਹਨਾਂ ਨੇ ਕਈ ਅਹਿਮ ਫੈਸਲੇ ਲਏ ਹੈ। ਜਿੱਦਾਂ ਆਪਾਂ ਇਲੈਕਸ਼ਨ ਦੀ ਗੱਲ ਕਰਦੇ ਰਹਿੰਦੇ ਹਾਂ ਅਕਸਰ ਕਿ ਪੰਜਾਬ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਤਾਈ ਦੇ ਚ ਆ ਰਹੀਆਂ, ਉਹਦੇ ਲਈ ਸਾਰੀਆਂ ਪਾਰਟੀਆਂ ਆਪਣੇ ਆਪਣੇ ਤੌਰ ਤੇ ਤਿਆਰੀਆਂ ਕਰ ਰਹੀਆਂ।
ਬਿਲਕੁਲ
ਤਾਂ akalidal ਨੇ ਵੀ ਅੱਜ ਫੈਸਲਾ ਕੀਤਾ ਕਿ ਫਰਵਰੀ ਮਹੀਨੇ 'ਚ ਹਰ ਜਿਹੜਾ ਵਿਧਾਨ ਸਭਾ ਹਲਕਾ ਉਹਦੇ 'ਚ ਰੈਲੀਆਂ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਉਹ ਕਹਿੰਦੇ ਘੱਟੋ ਘੱਟ ਇੱਕ ਹਫ਼ਤੇ ਦੇ ਵਿੱਚ ਚਾਰ ਰੈਲੀਆਂ ਤਾਂ ਕੀਤੀਆਂ ਜਾਣਗੀਆਂ। ਸੋ ਕਿਹਾ ਜਾ ਸਕਦਾ ਕਿ akalidal ਵੀ ਪੂਰੀ ਸਰਗਰਮੀ ਦੇ ਨਾਲ ਮੈਦਾਨ 'ਚ ਉਤਰ ਰਿਹਾ। ਪਾਰਟੀ ਨੇ ਇਹ ਤਾਂ ਫੈਸਲਾ ਕੀਤਾ ਹੀ ਕੀਤਾ ਕਿ ਹਰ ਹਲਕੇ 'ਚ ਰੈਲੀਆਂ ਕਰਨਗੇ। ਰੈਲੀਆਂ ਤੋਂ ਇਲਾਵਾ ਹੋਰ ਵੀ ਜਿਹੜੇ ਪੰਥਕ ਮੁੱਦੇ ਹੈ, ਪਾਰਟੀ ਨਾਲ ਜੁੜੇ ਹੋਏ ਮਾਮਲੇ ਹੈ, ਫਾਰ ਐਗਜ਼ਾਮਪਲ ਅਗਲੇ ਦਿਨਾਂ 'ਚ ਕੋਈ ਲੋਕਲ ਲੈਵਲ ਦੀਆਂ ਚੋਣਾਂ ਆਉਣੀਆਂ, ਉਹਨਾਂ ਚੋਣਾਂ ਲਈ ਕਿਹੋ ਜਿਹੀਆਂ ਤਿਆਰੀਆਂ ਕਰਨੀਆਂ, ਕੀ ਪਾਰਟੀ ਨੇ ਆਪਣੇ ਤੌਰ ਤੇ ਲੜਨਾ ਹੈ, ਕਿਸ ਤਰ੍ਹਾਂ ਦਾ ਆਧਾਰ ਬਣਾਉਣਾ ਹੈ। ਪਾਰਟੀ ਨੇ ਅੱਜ ਇਹ ਵੀ ਫੈਸਲਾ ਲਿਆ ਹੈ ਕਿ ਜਿਹੜੀਆਂ ਜਥੇਬੰਦਕ ਖਾਮੀਆਂ ਜਾਂ ਘਾਟਾਂ ਕੁਝ ਪਾਰਟੀ 'ਚ ਰਹਿੰਦੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ, ਜਿਹੜੀਆਂ ਥਾਵਾਂ ਖਾਲੀ ਪਈਆਂ ਜ਼ਿਲ੍ਹਾ ਪੱਧਰ ਤੇ ਥਾਵਾਂ ਦੀ ਪੂਰਤੀ ਕੀਤੀ ਜਾਵੇ।
ਜੀ ਜੀ
ਜਾਣੀ akalidal ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਰਪਿਤ ਹੋ ਕੇ ਮੈਦਾਨ 'ਚ ਉਤਰਿਆ ਕਿ ਆ ਰਹੀ ਸਤਾਈ ਦੀ ਵਿਧਾਨ ਸਭਾ ਚੋਣ ਲਈ ਲੜਾਈ 'ਚ ਕੋਈ ਕਸਰ ਨਹੀਂ ਰਹਿਣੀ ਚਾਹੀਦੀ। ਬਾਕੀ ਕਸਰ ਰਹਿੰਦੀ ਹੈ ਕਿ ਨਹੀਂ ਰਹਿੰਦੀ, ਇਹਦਾ ਫੈਸਲਾ ਪੰਜਾਬੀ ਹੀ ਕਰਨਗੇ। ਜੀ
ਜੀ ਚੋਣਾਂ ਦੀ ਗੱਲ ਕਰਦੇ ਹਾਂ ਸਰ, ਤਾਂ ਹੁਣ ਅਗਲਾ ਮੁੱਦਾ ਚੱਕਾਂਗੇ। ਚੰਡੀਗੜ੍ਹ ਵਿੱਚ ਮੇਅਰ ਦੀ ਚੋਣਾਂ ਹੁਣ ਆਉਣ ਖੜੀਆਂ ਨੇ ਤੇ ਇੱਥੇ ਕਿਹਾ ਜਾ ਰਿਹਾ ਵੀ bjp ਦੀ ਜਿੱਤ ਯਕੀਨੀ ਹੈ। ਇਹੋ ਜਿਹੇ ਦਾਅਵੇ ਦਾਅਵਿਆਂ ਪਿੱਛੇ ਕੀ ਕਹਿਣਾ ਹੈ ਸਰ ਤੁਹਾਡਾ?
ਦੇਖੋ, ਇਹ ਬਹੁਤ ਦਿਲਚਸਪ ਸਵਾਲ ਹੈ। ਚੰਡੀਗੜ੍ਹ 'ਚ ਮੇਅਰ ਦੀ ਚੋਣ ਨੂੰ ਲੈ ਕੇ ਉਨੱਤੀ ਨੂੰ ਮੇਅਰ ਦੀ ਚੋਣ ਹੋ ਰਹੀ ਹੈ। Mayor, senior mayor, deputy mayor, ਦੋ ਤਿੰਨ ਅਹੁਦੇ ਆ, ਪਰ ਆਪਾਂ ਜਦੋਂ ਇਹਨਾਂ ਸਾਰੇ ਅਹੁਦਿਆਂ ਦੀ ਗੱਲ ਕਰਦੇ ਹਾਂ ਤਾਂ ਮੁੱਖ ਵੱਡੀਆਂ ਧਿਰਾਂ ਉੱਥੇ aamadmiparty ਹੈ, congress ਹੈ ਔਰ ਭਾਜਪਾ ਹੈ।
ਜੀ
ਜੇ ਆਪਾਂ ਮੇਅਰ ਲਈ ਕਿੰਨੀਆਂ ਵੋਟਾਂ ਚਾਹੀਦੀਆਂ, ਜਿਹੜਾ ਉੱਨੀ ਵੋਟਾਂ ਲੈ ਜਾਏਗਾ ਉਹ ਜਿਹੜਾ ਹੈਗਾ ਉਸ ਪਾਰਟੀ ਦਾ ਮੇਅਰ ਬਣ ਸਕਦਾ ਹੈ। ਹੁਣ ਸਭ ਤੋਂ ਇਸ ਵੇਲੇ ਜਿਹੜੀ ਵੱਡੀ ਧਿਰ ਹੈ ਉੱਥੇ ਸਦਨ 'ਚ, ਜਦੋਂ ਆਪਾਂ ਨਗਰ ਕੌਂਸਲ ਦੀ ਗੱਲ ਕਰਦੇ ਹਾਂ ਤਾਂ ਅਠਾਰਾਂ ਮੈਂਬਰ ਹੈ ਭਾਜਪਾ ਦੇ। ਭਾਜਪਾ ਨੂੰ ਇੱਕ ਵੋਟ ਚਾਹੀਦੀ ਹੈ ਆਪਣਾ ਮੇਅਰ ਬਣਾਉਣ ਲਈ।
ਜੀ।
ਮੈਂ ਬੀਇੰਗ ਏ ਜਰਨਲਿਸਟ ਅਕਸਰ ਕਈ ਵਾਰ ਟਿੱਪਣੀ ਕਰਦਾ ਹੁੰਦਾ ਕਿ ਭਾਜਪਾ ਅਜਿਹੀ ਮਜ਼ਬੂਤ ਪਾਰਟੀ ਹੈ ਕਿ ਲੋਕ ਤਾਂ ਕਈ ਵਾਰ ਇੱਕ ਇੱਕ ਬੂਟਾ ਆਪਣੇ ਬਾਗ 'ਚ ਲਿਆ ਕੇ ਲਾਉਂਦੇ ਤੇ ਫਿਰ ਵੱਡੇ ਹੋਣ ਦੀ ਉਡੀਕ ਕਰਦੇ ਆ। ਭਾਜਪਾ ਦੀ ਇੰਨੀ ਕੁ ਸ਼ਕਤੀ ਤਾਕਤ ਹੈ ਕਿ ਪੂਰੇ ਦਾ ਪੂਰਾ ਬਾਗ ਹੀ ਪੁੱਟ ਕੇ ਆਪਣੇ ਵਿਹੜੇ 'ਚ ਲੈ ਜਾਂਦੀ ਹੈ। ਸੋ ਇੱਕ ਸੀਟ ਦਾ ਤਾਂ ਕੋਈ ਰੌਲਾ ਹੀ ਨਹੀਂ, ਅਠਾਰਾਂ ਇਹਨਾਂ ਕੋਲ ਵੋਟਾਂ ਹੈਗੀਆਂ, ਇੱਕ ਵੋਟ ਚਾਹੀਦੀ ਹੈ, ਉਹ ਵੋਟ ਤਾਂ ਮਿਲ ਹੀ ਜਾਏਗੀ, ਵੋਟਾਂ ਦਾ ਫਾਲਤੂ ਲੈ ਕੇ ਜਾਣਗੇ।
ਜੀ
ਆਪਾਂ ਫਿਰ ਵੀ ਦਰਸ਼ਕਾਂ ਨਾਲ ਇਸ ਮੁੱਦੇ ਤੇ ਸਾਂਝ ਕਰਾਂਗੇ ਕਿ ਅਸੀਂ ਪਹਿਲਾਂ ਹੀ ਕਹੀ ਸੀ ਗੱਲ ਕਿ ਭਾਜਪਾ ਦਾ ਹੀ ਮੇਅਰ ਬਣੇਗਾ, ਜਿਹਨੂੰ ਕਹਿੰਦੇ ਕਿ ਰੈੱਡ ਕਾਰਪੇਟ ਭਾਜਪਾ ਦੀ ਆਲਰੇਡੀ ਵਿਛ ਚੁੱਕਾ ਚੰਡੀਗੜ੍ਹ ਦੇ ਵਿੱਚ।
ਜੀ।
ਦੂਜੇ ਪਾਸੇ ਜਿਹੜੀਆਂ ਆਪ ਵਾਲੀਆਂ ਧਿਰਾਂ ਹੈ ਜਾਂ congress ਹੈ, ਆਪ ਕੋਲੇ ਬਾਰਾਂ ਮੈਂਬਰ ਹੈ। ਹੁਣ ਕਿਤੇ ਬਾਰਾਂ ਮੈਂਬਰ ਤੇ ਕਿਤੇ ਅਠਾਰਾਂ ਮੈਂਬਰ, ਭਾਜਪਾ ਦਾ ਪਤਾ ਨਹੀਂ ਕਿਹਦੇ ਮੈਂਬਰ ਘਟਾਉਂਦੀ ਹੈ ਵਧਾਉਂਦੀ ਹੈ, ਉਹ ਤਾਂ ਇਲੈਕਸ਼ਨ ਵਾਲੇ ਦਿਨ ਪਤਾ ਲੱਗੇਗਾ।
ਜੀ।
ਆਪ ਲਈ ਇੰਨਾ ਮੁਸ਼ਕਲ ਹੈ ਕਿ ਬਾਰਾਂ ਦੀ ਚੌਦਾਂ ਜਾਂ ਅਠਾਰਾਂ ਕਰਨੇ ਬਹੁਤ ਮੁਸ਼ਕਲ ਹੈ। ਇੱਦਾਂ ਹੀ congress ਦੇ ਪੱਲੇ ਕੇਵਲ ਛੇ ਵੋਟਾਂ ਹੈ। ਛੇ ਵੋਟਾਂ ਵਾਲਾ ਜੇ ਆਪਾਂ ਕਹੀਏ ਵੀ ਮੇਅਰ ਬਣ ਜਾਏਗਾ ਤਾਂ ਪੋਸੀਬਲ ਨਹੀਂ। ਹਾਂ, ਪਾਰਲੀਮੈਂਟ ਮੈਂਬਰ ਦੀ ਇੱਕ ਵੋਟ ਜ਼ਰੂਰ ਹੁੰਦੀ ਹੈ। ਚੰਡੀਗੜ੍ਹ ਤੋਂ congress ਦਾ ਪਾਰਲੀਮੈਂਟ ਮੈਂਬਰ ਹੈ, ਜੇ ਕੋਈ ਵੀ ਜੋੜ ਲਈਏ ਵਿੱਚ ਤਾਂ ਛੇ ਦੀ ਥਾਂ ਵੱਧ ਤੋਂ ਵੱਧ ਸੱਤ ਵੋਟਾਂ ਹੋ ਜਾਣੀਆਂ, ਤਾਂ ਅਠਾਰਾਂ ਦਾ ਅੰਕੜਾ ਬਹੁਤ ਦੂਰ ਹੈ। ਸੋ ਜੇ ਤਾਂ ਪੰਜਾਬ ਦੀ ਤਰ੍ਹਾਂ ਜੇ ਇੱਥੇ ਕਿਤੇ ਪਹਿਲਾਂ ਇਹਨਾਂ ਦਾ ਗੱਠਜੋੜ ਹੋਇਆ ਹੁੰਦਾ ਆਪ ਦਾ ਔਰ congress ਦਾ, ਜਿੱਦਾਂ ਪਹਿਲਾਂ ਚੰਡੀਗੜ੍ਹ 'ਚ ਰਿਹਾ, ਫਿਰ ਤਾਂ ਹੋ ਸਕਦਾ ਸੀ ਕਿ ਬਾਰਾਂ ਤੇ ਸੱਤ ਨੇੜੇ ਤੇੜੇ ਪਹੁੰਚ ਜਾਣੇ ਸੀ, ਲੜਾਈ ਇਹਨਾਂ ਦੀ ਬਰਾਬਰੀ ਤਾਂ ਘੱਟੋ ਘੱਟ ਹੋ ਹੀ ਸਕਦੀ ਸੀ।
ਜੀ
ਪਰ ਹੁਣ ਭਾਜਪਾ ਇੰਨੀ ਕੁ ਅੱਗੇ ਹੈ ਕਿ ਸਪਸ਼ਟ ਹੈ ਕਿ ਭਾਜਪਾ ਦਾ ਹੀ ਮੇਅਰ ਉਨੱਤੀ ਨੂੰ ਚੰਡੀਗੜ੍ਹ 'ਚ ਬਣਨ ਜਾ ਰਿਹਾ। ਦੂਜੇ ਅਹੁਦਿਆਂ ਤੇ ਵੀ ਭਾਜਪਾ ਹੀ ਕਾਬਜ਼ ਹੁੰਦੀ ਨਜ਼ਰ ਆ ਰਹੀ ਹੈ, ਕੋਈ ਲੜਾਈ ਨੇੜੇ ਤੇੜੇ ਵੀ ਨਹੀਂ। ਸੋ ਜਿਹੜਾ ਇਸ ਦੇਸ਼ ਦਾ ਜਿਹੜਾ ਸਭ ਤੋਂ ਬਿਊਟੀਫੁਲ ਸਿਟੀ ਦੇ ਤੌਰ ਤੇ ਜਾਣਿਆ ਜਾਂਦਾ ਹੈ ਚੰਡੀਗੜ੍ਹ, ਔਰ ਰਾਜਧਾਨੀ ਹੈ ਪੰਜਾਬ ਦੀ, ਹਰਿਆਣਾ ਦੀ, ਹਿਮਾਚਲ ਨਾਲ ਵੀ ਕਾਫੀ ਨੇੜਤਾ ਬਣੀ ਰਹਿੰਦੀ ਹੈ। ਇਸ ਸ਼ਹਿਰ ਦੀ ਰਾਜਸੀ ਤੌਰ ਤੇ ਬੇਸ਼ੱਕ ਇੱਥੇ ਕੋਈ ਸਿਸਟਮ ਇੱਦਾਂ ਦਾ ਨਹੀਂ, ਅਸੈਂਬਲੀ ਜਾਂ ਹੋਰ, ਇੱਕੋ ਇੱਕ ਪਾਰਲੀਮੈਂਟ ਦੀ ਸੀਟ ਹੈ, ਪਰ ਨਗਰ ਕੌਂਸਲ 'ਚ ਕਿਹਦਾ ਮੇਅਰ ਬਣੇਗਾ ਇਹਦੀ ਬੜੀ ਅਹਿਮੀਅਤ ਹੈ। ਔਰ ਇਹਦੇ ਬਾਰੇ ਹੁਣ ਕੋਈ ਦੋ ਰਾਏ ਨਹੀਂ ਕਿ ਹੋਰ ਦੋ ਦਿਨਾਂ ਤੱਕ ਭਾਜਪਾ ਨਵੇਂ ਸਿਰੇ ਤੋਂ ਆਪਣਾ ਜਿੱਤ ਦਾ ਝੰਡਾ ਬੁਲੰਦ ਕਰ ਰਹੀ ਹੈ ਚੰਡੀਗੜ੍ਹ 'ਚ। ਜੀ।
ਜੀ ਸਰ, ਸਮਾਂ ਬਹੁਤ ਘੱਟ ਹੈ, ਪਰ ਜਾਣ ਤੋਂ ਪਹਿਲਾਂ ਇੱਕ ਸਵਾਲ ਪੁੱਛਾਂਗੀ। ਨਵਜੋਤ ਸਿੰਘ ਸਿੱਧੂ ਦੀ ਇੱਕ ਵੀਡੀਓ ਵਾਇਰਲ ਹੋਈ ਹੈ ਹੁਣ, ਤੇ ਇਸ ਵੀਡੀਓ ਨੂੰ ਲੈ ਕੇ ਹੁਣ ਜਿਹੜੀ ਹਾਈ ਕਮਾਂਡ ਹੈ ਉਹ ਕਾਫੀ ਜ਼ਿਆਦਾ ਨਾਰਾਜ਼ ਨਜ਼ਰ ਆ ਰਹੀ ਹੈ ਤੇ ਕਿਹਾ ਵੀ ਜਾ ਰਿਹਾ ਵੀ ਕਾਫੀ ਇਸ ਤੇ ਉਹਨਾਂ ਨੇ ਸਵਾਲ ਵੀ ਖੜੇ ਕੀਤੇ ਨੇ, ਵਿਵਾਦ ਖੜਾ ਹੋ ਗਿਆ ਇਸ ਮੁੱਦੇ ਤੇ। ਇਸ ਬਾਰੇ ਕੀ ਕਹੋਗੇ ਸਰ?
ਦੇਖੋ, ਨਵਜੋਤ ਸਿੱਧੂ congress ਦੇ ਕੱਦਾਵਰ ਆਗੂ ਹੈ, ਪੰਜਾਬ congress ਦੇ ਪ੍ਰਧਾਨ ਰਹੇ ਹੈ, ਕ੍ਰਿਕਟਰ ਨੇ, ਜਾਣੇ ਪਹਿਚਾਣੇ ਚਿਹਰੇ ਦੇ ਬਾਰੇ ਕੋਈ ਦੋ ਰਾਏ ਨਹੀਂ। ਮੈਂ ਅਕਸਰ ਉਹਨਾਂ ਬਾਰੇ ਕਹਿਣਾ ਹੁੰਦਾ ਕਿ ਜੇ ਰੜੇ ਮੈਦਾਨ 'ਚ ਵੀ ਜਾ ਕੇ ਖੜੇ ਹੋ ਜਾਣ ਤਾਂ ਰੌਣਕ ਲਗਾ ਦਿੰਦੇ ਆ।
ਜੀ
ਹੁਣ ਨਵਜੋਤ ਸਿੱਧੂ ਨੂੰ ਪਿਛਲੇ ਦਿਨਾਂ 'ਚ ਆਪਾਂ ਸਾਰੇ ਜਾਣਦੇ ਹਾਂ, ਪੰਜਾਬ congress ਦੇ ਮੁੱਦਿਆਂ ਤੇ ਪਾਰਟੀ ਹਾਈ ਕਮਾਂਡ ਵੱਲੋਂ ਮੀਟਿੰਗ ਬੁਲਾਈ ਗਈ ਸੀ, ਤਾਂ ਨਵਜੋਤ ਸਿੱਧੂ ਨੂੰ ਉਹਦੇ ਸੱਦਾ ਨਹੀਂ ਦਿੱਤਾ ਗਿਆ।
ਜੀ
ਹੁਣ ਜਦੋਂ ਸੱਦਾ ਨਹੀਂ ਗਿਆ ਤਾਂ ਆਪਣੇ ਅੰਦਾਜ਼ ਦੇ ਨਾਲ ਹੀ ਨਵਜੋਤ ਸਿੱਧੂ ਕਹਿ ਰਿਹਾ ਕਿ ਕੋਈ ਗੱਲ ਨਹੀਂ, ਜਿਹੜਾ ਮਾਮਲਾ ਹੈ ਹੀ ਨਾ, ਜਿਹੜਾ ਮਾਮਲੇ ਤੱਕ ਪਹੁੰਚ ਨਹੀਂ ਹੋਈ ਜਾਂ ਬੁਲਾਇਆ ਨਹੀਂ ਗਿਆ, ਦਫਾ ਕਰੋ, ਆਪਾਂ ਇਸ ਪਾਸੇ ਧਿਆਨ ਨਹੀਂ ਦੇਣਾ। ਇਹੋ ਜਿਹਾ ਮੈਸੇਜ ਉਹਨਾਂ ਨੇ ਦਿੱਤਾ ਆਪਣੀ ਇੱਕ ਵੀਡੀਓ ਵਾਇਰਲ ਕਰਕੇ। ਉਹਦੇ ਨਾਲ ਸਵਾਲ ਇਸ ਕਰਕੇ ਉੱਠ ਰਿਹਾ ਕਿ ਕੀ ਨਵਜੋਤ ਸਿੱਧੂ ਦੀ ਹੁਣ ਪਹਿਲਾਂ ਤਾਂ ਪੰਜਾਬ congress ਨਾਲ ਸੀ, ਹੁਣ ਕੌਮੀ ਪੱਧਰ ਤੇ ਵੀ ਨਾਰਾਜ਼ਗੀ ਝਲਕਦੀ ਨਜ਼ਰ ਆਉਂਦੀ ਹੈ।
ਜੀ
ਹਾਲਾਂਕਿ ਆਪਣੇ ਉਹਨਾਂ ਨੇ ਸ਼ਾਇਰਾਨਾ ਅੰਦਾਜ਼ 'ਚ ਇਹ ਗੱਲ ਕਹੀ ਹੈ, ਸਪਸ਼ਟ ਤੌਰ ਤੇ ਕੋਈ ਬਿਆਨ ਨਹੀਂ ਦਿੱਤਾ, ਔਰ ਉਹ ਪੰਜਾਬ congress ਕੌਮੀ ਪੱਧਰ ਤੇ congress ਦੇ ਪੂਰੀ ਤਰ੍ਹਾਂ ਕੱਦਾਵਰ ਆਗੂ ਹੈ। ਕੋਈ ਪਾਰਟੀਆਂ ਬਾਰੇ ਕਿੱਧਰ ਜਾਂਦੇ ਆ ਕਿੱਧਰ ਨਹੀਂ ਜਾਂਦੇ, ਕਈ ਤਰ੍ਹਾਂ ਦੀਆਂ ਸਪੈਕੂਲੇਸ਼ਨ ਕਿਆਸ ਰਹੀਆਂ ਮੀਡੀਆ ਦੇ ਅੰਦਰ ਅਕਸਰ ਉਹਨਾਂ ਬਾਰੇ ਚੱਲਦੀਆਂ ਰਹਿੰਦੀਆਂ, ਪਰ ਨਵਜੋਤ ਸਿੱਧੂ ਨੇ ਆਪਣੇ ਤੌਰ ਤੇ ਸਪਸ਼ਟ ਤੌਰ ਤੇ ਕਦੇ ਵੀ ਕੋਈ ਅਜੇ ਤੱਕ ਕੋਈ ਪੋਲੀਟੀਕਲ ਕਮੈਂਟ ਨਹੀਂ ਕੀਤਾ।
ਜੀ ਜੀ ਜੀ
ਹੁਣ ਜਿਹੜੀ ਵੀਡੀਓ ਆਈ ਹੈ ਉਹਦੇ ਨਾਲ ਇਹ ਜ਼ਰੂਰ ਹੈ ਕਿ ਜੋ ਪਾਰਟੀ ਹਾਈ ਕਮਾਂਡ ਨੇ ਮੀਟਿੰਗ ਬੁਲਾਈ ਸੀ, ਨਵਜੋਤ ਸਿੱਧੂ ਨੂੰ ਨਹੀਂ ਬੁਲਾਇਆ, ਤਾਂ ਉਹਦੇ ਤੇ ਨਾਰਾਜ਼ਗੀ ਜ਼ਰੂਰ ਝਲਕਦੀ ਨਜ਼ਰ ਆ ਰਹੀ ਹੈ।
ਜੀ ਜੀ
ਜੀ
ਜੀ ਫਿਲਹਾਲ ਲਈ ਇੰਨਾ ਹੀ। ਸਿੱਧੂ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਨੰਦੇੜ ਸਾਹਿਬ ਮਹਾਰਾਸ਼ਟਰ ਵਿੱਚ ਹੋ ਰਹੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਸ਼ਹੀਦੀ ਸਮਾਗਮ ਦੀ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਇੱਥੇ ਕਿਹਾ ਜਾ ਰਿਹਾ ਵੀ ਮੁੱਖ ਮੰਤਰੀ bhagwantmann ਵੀ ਪਹੁੰਚਣਗੇ ਤੇ ਨਾਲ ਦੀ ਨਾਲ ਗ੍ਰਹਿ ਮੰਤਰੀ ਅਮਿਤ ਸ਼ਾਹ ਵੀ ਉੱਥੇ ਨਜ਼ਰ ਆਉਣਗੇ। ਫਿਲਹਾਲ ਲਈ ਇੰਨਾ ਹੀ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।